Worked as a manager in Sri Atal Sahi Finance Company, running a company currently as a managing director. Mr. Harsimranjit Singh SRAN from India.
ਸਭ ਤੋਂ ਪਹਿਲਾਂ JVS Times ਵੱਲੋਂ ਤੁਹਾਨੂੰ ਦੂਸਰੀ ਵਾਰ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੋਣ ਤੇ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ।
ਜੇਕਰ ਤੁਹਾਡੇ ਸਨਮਾਨ ਦੀ ਗੱਲ ਕਰੀਏ, ਲੰਬੇ ਸਮੇਂ ਤੋਂ ਸਰਾਂ ਇਮੀਗ੍ਰੇਸ਼ਨ ਜਿਹੜੇ ਕਸਟਮਰ ਨੇ, ਕਲਾਇੰਟ ਨੇ, ਉਹਨਾਂ ਨੂੰ ਬਹੁਤ ਵਧੀਆ ਸਰਵਿਸ ਦੇ ਰਹੀ ਹੈ। ਇਸ ਤੋਂ ਬਾਅਦ ਪੰਜਾਬ ਪੱਧਰ ਤੇ ਤੁਹਾਡਾ ਸਨਮਾਨ ਹੋਇਆ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਸਨਮਾਨ ਕੀਤਾ। ਇਸ ਤੋਂ ਬਾਅਦ ਹੁਣ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਪਹੁੰਚੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਕਿੰਨਾ ਕੁ ਹਾਰਡ ਵਰਕ ਕਰਨਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਕਵਰੇਜ ਕਰਨ ਆਏ ਹੋ ਤੇ ਖੁਸ਼ੀ ਤਾਂ ਬਹੁਤ ਆ ਜੀ, ਦੱਸ ਨਹੀਂ ਸਕਦੇ ਇੰਨੀ ਖੁਸ਼ੀ ਹੋਈ ਆ, ਕਿਉਂਕਿ ਹਰੇਕ ਬੰਦੇ ਦਾ ਮਾਣ ਹੁੰਦਾ, ਸੁਪਨਾ ਹੁੰਦਾ। ਮੇਰਾ ਵੀ ਇੱਕ ਸੁਪਨਾ ਸੀ ਵੀ ਕਿਸੇ ਦਿਨ ਮੇਰੀ ਜਿਹੜੀ ਕੰਪਨੀ ਆ ਉਹ ਇੰਟਰਨੈਸ਼ਨਲ ਅਵਾਰਡ ਤੱਕ ਮੈਂ ਲੈ ਕੇ ਜਾਵਾਂ। ਪਿਛਲੇ 2-3 ਸਾਲ ਤੋਂ ਕਾਫੀ ਸਾਨੂੰ ਯਾਨੀ ਕਿ ਹਾਰਡ ਵਰਕ ਕਰਨਾ ਪਿਆ ਇਸ ਮੁਕਾਮ ਤੇ ਪਹੁੰਚਣ ਲਈ।
ਜੀ, ਪਰ ਜਦੋਂ ਮੰਨ ਲਓ ਤੁਸੀਂ ਉੱਥੇ ਜਾਂਦੇ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ, ਕਿਹੜੀ ਕਿਹੜੀ ਸਟੇਟ ਜਾਂ ਕਿਹੜੇ ਕਿਹੜੇ ਦੇਸ਼ ਦੇ ਇਮੀਗ੍ਰੈਂਟ ਜਾਂ ਕਿਹੜੇ ਕੰਸਲਟੈਂਟ ਆਏ ਹੋਏ?
ਬਹੁਤ ਵਧੀਆ। ਪਹਿਲੀ ਗੱਲ ਤਾਂ ਜੀ ਆਪਣਾ ਜਦੋਂ ਇੰਟਰਨੈਸ਼ਨਲ ਲੈਵਲ ਤੇ ਆਪਾਂ ਜਾਂਦੇ ਆ ਕਿ ਨਾ ਇੱਕ ਨਵੀਂ ਕੰਟਰੀ ਜਾਂਦੇ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਦੇਖਣ ਨੂੰ ਮਿਲਦਾ, ਠੀਕ ਹੈ ਜੀ, ਕਾਫੀ ਕੁਝ ਸਿੱਖਿਆ ਜਾਂਦਾ ਉੱਥੋਂ। ਉੱਥੇ ਕਾਫੀ ਤਰ੍ਹਾਂ ਯਾਨੀ ਕਿ ਕਾਫੀ ਤਰ੍ਹਾਂ ਦੇ ਏਜੰਟ ਆਏ ਸੀ, ਜਿਨ੍ਹਾਂ ਨੂੰ ਉਹਨਾਂ ਦਾ ਕੰਮਕਾਰ ਦੇਖ ਕੇ ਸਾਡੇ ਵਾਂਗੂ ਸਪੈਸ਼ਲ ਬੁਲਾਇਆ ਗਿਆ ਸੀ।
ਜੀ, ਕਿਸ ਤਰੀਕੇ ਦਾ ਜਿਹੜਾ ਸਨਮਾਨ ਸੀ ਉਹ?
ਸਾਨੂੰ ਦਾ INTERNATIONAL AWARD USA and India ਨਾਲ ਨਵਾਜਿਆ ਗਿਆ ਜੀ।
ਜੀ, ਜਦੋਂ ਸਟੇਜ ਤੇ ਪਹੁੰਚਦੇ ਹੋ ਤੁਸੀਂ, ਹੈ ਨਾ, ਤੇ ਮਨ ਦੇ ਵਿੱਚ ਕਿੰਨਾ ਕੁ ਚਾਅ, ਖੁਸ਼ੀ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਦੇ ਨਾਲ, ਕਿਉਂਕਿ ਇੱਕ ਭਰੋਸੇਯੋਗ ਤੁਹਾਡਾ ਜਿਹੜਾ ਸੰਸਥਾ ਬਣ ਚੁੱਕੀ ਹੈ?
ਮੈਂ ਤਾਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਸਰਾਂ ਇਮੀਗ੍ਰੇਸ਼ਨ ਕੰਪਨੀ ਆ, ਇਹ ਪਾਸਪੋਰਟ ਬਣਾਉਣ ਤੋਂ ਲੈ ਕੇ student visa, visitor visa, other ਸਾਰੀਆਂ ਕੰਟਰੀਆਂ ਦੇ ਸਾਰੇ ਯਾਨੀ ਕਿ ਵੀਜ਼ਿਆਂ 'ਚ ਡੀਲ ਕਰਦੀ ਆ। ਤੇ ਕੁਛ ਕੁ ਇਹ ਹੁੰਦਾ ਵੀ ਜਦੋਂ ਇੰਟਰਨੈਸ਼ਨਲ ਆਪਾਂ ਗਏ ਸੀਗੇ, ਆਪਾਂ ਪੰਜਾਬੀ ਬੰਦੇ ਆ ਬਾਈ ਜੀ, ਪੰਜਾਬੀ 'ਚ ਹੀ ਆਪਾਂ ਜ਼ਿਆਦਾਤਰ ਬੋਲਦੇ ਆ। ਜਦੋਂ ਐਡੇ ਵੱਡੇ ਲੈਵਲ ਤੇ ਆਪਾਂ ਜਾ ਕੇ ਉੱਥੇ ਸਪੀਚ ਦੇਣ ਨੂੰ ਆਪਾਂ ਨੂੰ ਕਿਹਾ ਜਾਂਦਾ, ਤਾਂ ਕਿਉਂਕਿ ਉੱਥੇ ਬਹੁਤ ਹੀ ਸੀਨੀਅਰ ਬੈਠੇ ਹੁੰਦੇ ਆ, ਉਹਨਾਂ ਸਾਹਮਣੇ ਇੰਗਲਿਸ਼ ਬੋਲਣਾ ਮੇਰੇ ਵੱਸ ਦਾ ਰੋਗ ਨਹੀਂ ਸੀ। ਚਲੋ ਫੇਰ ਵੀ ਆਪਾਂ ਜਿੰਨਾ ਕੁ ਆਪਦੇ ਆਪ ਨੂੰ ਰੀਪ੍ਰਜੈਂਟ ਕਰ ਸਕਦੇ ਸੀ, ਆਪਦੀ ਕੰਪਨੀ ਨੂੰ ਰੀਪ੍ਰਜੈਂਟ ਕਰ ਸਕਦੇ ਸੀ, ਆਪਾਂ ਓਨਾ ਇੰਗਲਿਸ਼ ਦੇ ਵਿੱਚ ਵਧੀਆ ਆਪਦੀ ਪਰਫਾਰਮੈਂਸ ਦੇ ਕੇ ਆਏ। ਪਰ ਜਿਹੜੇ ਖੁਸ਼ੀ ਦੇ ਪਲ ਆ, ਇਹ ਨਾ ਤਾਂ ਮੇਥੋਂ ਉੱਥੇ ਬਿਆਨ ਹੋਏ ਆ ਤੇ ਨਾ ਹੀ ਮੈਂ ਤੁਹਾਡੇ ਸਾਹਮਣੇ ਬਿਆਨ ਕਰ ਸਕਦਾ।
ਜਦੋਂ ਤੁਸੀਂ ਘਰ ਪਹੁੰਚਦੇ ਹੋ ਤੇ ਘਰੇ ਕਿਵੇਂ ਦਾ ਮਾਹੌਲ ਸੀ?
ਘਰੇ ਬਹੁਤ ਖੁਸ਼ੀ ਸੀਗੀ ਜੀ। ਸਾਡੇ ਘਰਾਂ ਦੇ ਚਾਚੇ, ਤਾਏ, ਯਾਰ, ਦੋਸਤ, ਮਿੱਤਰ, ਜਦੋਂ ਉਹਨਾਂ ਨੂੰ ਪਤਾ ਲੱਗਿਆ, ਕਿਉਂਕਿ ਮੇਰੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਉਸ ਦਿਨ ਸਾਡੇ ਪਿੰਡ ਨੂੰ ਦੋ ਅਵਾਰਡ ਦਿੱਤੇ ਗਏ ਸੀਗੇ। ਪਹਿਲਾ ਅਵਾਰਡ ਆਪਣਾ ਬਰਿੰਦਰ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੂੰ ਚੇਅਰਮੈਨ ਕਮੇਟੀ ਦਾ ਤਾਜਪੋਸ਼ੀ ਹੋਈ ਸੀ ਉਸ ਦਿਨ, ਤੇ ਸੈਕੰਡ ਮੈਂ ਸਿਮਰਨ ਸਰਾਂ, ਸਾਡੀ ਸਰਾਂ ਇਮੀਗ੍ਰੇਸ਼ਨ ਨੂੰ ਉੱਥੇ ਦਾ INTERNATIONAL AWARD USA and India ਨਾਲ ਨਵਾਜਿਆ ਗਿਆ। ਸਭ ਤੋਂ ਵੱਧ ਖੁਸ਼ੀ ਦੀ ਇਹ ਗੱਲ ਸੀ ਕਿ ਮੇਰੇ ਪਿੰਡ ਦੇ ਵਿੱਚ ਸਾਨੂੰ ਦੋ ਬੰਦਿਆਂ ਨੂੰ ਯਾਨੀ ਕਿ ਇਹ ਅਵਾਰਡ ਹੀ ਮਿਲੇ ਕਿਸਮ ਦੇ। ਸਾਡੀ ਮਿਹਨਤ ਨੂੰ ਦੇਖ ਕੇ, ਸਾਡੀ ਹਾਰਡ ਵਰਕਿੰਗ ਨੂੰ ਦੇਖ ਕੇ ਸੱਚੇ ਪਾਤਸ਼ਾਹ ਨੇ ਸਾਡੀ ਮਿਹਨਤ ਨੂੰ ਫਲ ਲਾਇਆ ਸੀ। ਖੁਸ਼ੀ ਘਰਦਿਆਂ ਦੀ ਖੁਸ਼ੀ ਵਾਲੀ, ਪਹਿਲੇ ਮੈਂ ਯਾਨੀ ਕਿ ਦੱਸਿਆ ਨਹੀਂ ਸੀ ਵੀ ਮੈਂ ਸ਼ਾਮ ਨੂੰ 7 ਕੁ ਵਜੇ ਘਰੇ ਪਹੁੰਚੂੰਗਾ, ਪਰ ਖੁਸ਼ੀ ਦਾ ਪਲ ਦੱਸ ਰਿਹਾ ਨਹੀਂ ਜਾਂਦਾ। ਜਦੋਂ ਬੱਚਿਆਂ ਨੇ ਵਾਰ-ਵਾਰ ਪੁੱਛਿਆ, "ਪਾਪਾ ਕਦੋਂ ਆ ਰਹੇ ਆ?" ਮੈਂ ਕਿਹਾ, "ਬੇਟੇ, ਮੈਂ 7 ਵਜੇ ਤੱਕ ਆਉਣਾ।" ਤੇ ਜੋ ਮੈਂ ਸੋਚਿਆ ਨਹੀਂ ਸੀ, ਉਸ ਤੋਂ ਵੱਧ ਯਾਨੀ ਕਿ ਮੇਰੇ ਯਾਰ, ਦੋਸਤ, ਮਿੱਤਰ, ਘਰ ਦੇ ਮੰਮੀ ਪਾਪਾ, ਮੇਰੇ ਮਿਸਿਜ ਗੁਰਮੀਤ ਕੌਰ ਸਰਾਂ, ਜਿਹੜੇ ਯਾਨੀ ਕਿ 24 ਘੰਟੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਠੀਕ ਹੈ ਜੀ, ਤੇ ਉਹਨਾਂ ਦੀ ਫੁੱਲ ਤਿਆਰੀ ਕੀਤੀ ਵੀ ਸੀ ਤੇ ਮੈਂ ਬਸ ਸਿੰਪਲੀ ਕੁੜਤੇ ਪਜਾਮੇ 'ਚ ਜਿਵੇਂ ਆਪਾਂ ਆਮ ਜਾਂਦੇ ਆ, ਉਵੇਂ ਘਰੇ ਗਏ। ਬਹੁਤ ਵਧੀਆ ਲੱਗਿਆ।
ਅਗਲਾ ਜਿਹੜਾ ਸਿਮਰਨ ਸਰਾਂ ਦਾ ਟੀਚਾ, ਉਹ ਕੀ ਹੋਊਗਾ?
ਮੇਰਾ ਅਗਲੇ, ਦੇਖੋ ਜੀ, ਜੋ ਟੀਚੇ ਆ ਬੰਦਾ ਇੱਕ ਸੋਚ ਸਕਦਾ, ਚਲੋ ਸੋਚਣਾ ਵੀ ਚਾਹੀਦਾ, ਕਿਉਂਕਿ ਜੇ ਨੈਗੇਟਿਵ ਸੋਚੋਗੇ ਨੈਗੇਟਿਵ ਆ, ਜੇ ਪੋਜ਼ਿਟਿਵ ਸੋਚੋਗੇ ਪੋਜ਼ਿਟਿਵ ਆ। ਜਿਹੜੀ ਮੇਰੀ ਪੋਜ਼ਿਟਿਵ ਸੋਚ ਆ, ਮੈਂ ਆਪਦੀ ਕੰਪਨੀ ਨੂੰ England, Australia, Canada, USA ਵਗੈਰਾ ਕੰਟਰੀਆਂ ਦੇ ਵਿੱਚ ਰੀਪ੍ਰਜੈਂਟ ਕਰਨਾ ਚਾਹੁੰਦਾ। ਇਹ ਮੇਰਾ ਡ੍ਰੀਮ ਆ। ਲਾਸਟ ਦੇ ਵਿੱਚ ਦਾ INTERNATIONAL AWARD USA and India, sorry team ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਇਸ ਕੰਪਨੀ ਨੂੰ ਇਸ ਲਾਇਕ ਸਮਝਿਆ ਤੇ ਸਾਨੂੰ ਇਹ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸੈਕੰਡਲੀ, ਸਾਰੇ ਯਾਰਾਂ ਦੋਸਤਾਂ ਦਾ, ਮਿੱਤਰਾਂ ਦਾ ਬਹੁਤ ਧੰਨਵਾਦ। ਮੇਰੇ ਮੰਮੀ ਪਾਪਾ ਐਂਡ ਸਪੈਸ਼ਲੀ ਮੇਰੀ ਵਾਈਫ ਗੁਰਮੀਤ ਕੌਰ ਸਰਾਂ, ਜੋ ਯਾਨੀ ਕਿ ਮੈਨੂੰ ਇੰਨੀ ਸਪੋਰਟ ਕਰਦੇ ਆ, ਐਂਡ ਮੇਰੀ ਸਾਰੀ ਸਰਾਂ ਇਮੀਗ੍ਰੇਸ਼ਨ ਦੀ ਟੀਮ, ਨਿਹਾਲ ਸਿੰਘ ਵਾਲਾ ਤੇ ਠੂਰ, ਜਿੰਨੇ ਵੀ ਮੇਰੇ ਸਟਾਫ ਮੈਂਬਰ ਆ, ਉਹਨਾਂ ਦਾ ਬਹੁਤ ਧੰਨਵਾਦ, ਕਿਉਂਕਿ ਇਨਸਾਨ ਇਕੱਲਾ ਕੁਛ ਨਹੀਂ ਕਰ ਸਕਦਾ ਜੀ। ਤੇ ਇਹ ਬੱਚੇ ਜਿਹੜੇ ਆਪਣਾ ਸਟਾਫ ਆ, ਇਹ ਮੇਰੀ ਫੈਮਿਲੀ ਆ, ਮੇਰੇ ਬੱਚੇ ਆ, ਇਹ ਇਸ ਕੰਪਨੀ ਨੂੰ ਅੱਗੇ ਵਧਾਉਣ ਲਈ, ਮੈਨੂੰ ਉੱਚਾ ਚੁੱਕਣ ਲਈ, ਮੇਰੇ ਨਾਂ ਨੂੰ ਉੱਪਰ ਲਿਆਉਣ ਲਈ ਬਹੁਤ ਜ਼ਿਆਦਾ ਦਿਨ ਰਾਤ ਮਿਹਨਤ ਕਰਦੇ ਆ। ਇਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਸਪੈਸ਼ਲੀ ਮੈਂ ਧੰਨਵਾਦ ਕਰਦਾ ਵਰਿੰਦਰ ਕੁਮਾਰ ਸ਼ਰਮਾ ਜੀ ਦਾ, ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਉਹ ਸਾਡੇ ਸੀਨੀਅਰ ਆ, ਵੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਨਮਾਨਿਤ ਕੀਤਾ ਜਾਵੇ, ਪਰ ਨਹੀਂ, ਉਹ ਪਹਿਲਾਂ ਸਪੈਸ਼ਲੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਘਰ ਆ ਗਿਆ, ਉਹ ਪਹਿਲਾਂ ਮੈਨੂੰ ਯਾਨੀ ਕਿ ਸਨਮਾਨ ਦਿੱਤਾ ਉਹਨਾਂ ਨੇ, ਆਪਣਾ ਸਨਮਾਨ ਉਹਨਾਂ ਨੇ ਬਾਅਦ ਚ ਲਿਆ। ਬਹੁਤ ਧੰਨਵਾਦ ਵਰਿੰਦਰ ਕੁਮਾਰ ਸ਼ਰਮਾ ਜੀ ਦਾ ਤੇ ਹੋਰ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ, ਜਸਵੰਤ ਸਿੰਘ ਪ੍ਰਧਾਨ, ਸਾਡੀ ਸਮੁੱਚੀ ਪੰਚਾਇਤ ਤੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਾਂ ਦਾ ਧੰਨਵਾਦ।